ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਅੱਜ ਜਿਹੜਾ ਵਾ ਵੀਰ ਜੀ ਹੁਣੀ ਆਪ ਘਰੇ ਨਹੀਂ ਆ, ਤੇ ਵੀਡੀਓ 'ਚ ਜਿਹੜੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਦੱਸਣੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਦੂਰ ਦਾ ਵਾ, ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹੱਥ ਜੋੜ ਕੇ ਬੇਨਤੀ ਹਰ ਕਿਸੇ ਵੀਡੀਓ ਸਾਡੀ ਇਹੀ ਹੁੰਦੀ ਆ। ਤੇ ਬਾਕੀ ਸ਼ੁਰੂਆਤ ਜਿਹੜੀ ਆਪਾਂ ਇੱਧਰੋਂ ਪਹਿਲੇ ਨੰਬਰ ਵਾਲੀ ਮੱਝ ਤੋਂ ਕਰਨੀ ਆ। ਤੇ ਬਾਕੀ ਕੋਈ ਵੀ ਜਾਣਕਾਰੀ ਸਾਡੇ ਤੋਂ ਦੱਸਣ ਵਾਲੀ ਕੋਈ ਰਹਿ ਜੇ ਜਾਂ ਨਾ ਕੋਈ, ਬਾਕੀ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਚੰਗੀ ਤਰ੍ਹਾਂ ਸਾਰਾ ਕੁਝ, ਤੇ ਫੋਨ ਤੇ ਤੁਸੀਂ ਸਾਰੀ ਗੱਲ ਕਰ ਸਕਦੇ, ਜਿਹਦੇ ਨਾਲ ਜਿਹੜਾ ਵਾ ਸੌਦਾ ਵੀ ਮੌਕੇ ਤੇ ਤੁਸੀਂ ਕਰ ਸਕਦੇ ਜੀ। ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ ਜਿਹੜੀ ਮੱਝ, ਇਹਨੂੰ ਕੋਈ ਦਸ ਦਿਨ ਦੇ ਲਾਗੇ ਬੰਨੇ ਜਿਹੜੇ ਕਹਿੰਦੇ ਕਿ ਸੂਈ ਨੂੰ ਹੋ ਗਿਆ ਵਾ, ਤੇ ਹੁਣ ਮੌਕੇ ਤੇ ਨੌ ਲੀਟਰ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਤੋਰੋ ਹਾਂ ਇੱਕ ਵਾਰੀ ਨੂੰ। ਤੇ ਗਿਆਰਾਂ ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਕਰੀ ਜਾਊਗੀ। ਤੇ ਅੱਜ ਹੀ ਜਿਹੜੀ ਆ ਦੁਪਹਿਰੇ ਮੱਝ ਆਈ ਹੈ ਇਹ ਵਾਲੀ ਹਲੇ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਤੇ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਜੀ। ਹੁਣ ਮੌਕੇ ਦੇ ਉੱਤੇ ਦੁੱਧ ਜਿਹੜਾ ਕਹਿੰਦੇ ਵੀ ਨੌ ਲੀਟਰ ਦੇ ਕਰੀਬ ਇਹਦੇ ਕੋਲ ਤਿਆਰ ਆ। ਆਹ ਦੇਖ ਸਕਦੇ ਫਿਕਸ ਜਿਹਾ ਹਵਾਨਾ ਵਾ ਤੇ ਗਿਆਰਾਂ ਬਾਰਾਂ ਤੱਕ ਜਿਹੜਾ ਕਹਿੰਦੇ ਕਿ ਇਹ ਜਾ ਸਕਦੀ, ਗਿਆਰਾਂ ਬਾਰਾਂ ਲੀਟਰ ਤੱਕ। ਤੇ ਮੁੱਲ ਜਿਹੜਾ ਕਹਿੰਦੇ ਕਿ ਇਹਦਾ ਭਾਵੇਂ ਸੱਤਰ ਕਰੀਏ ਭਾਵੇਂ ਪੈਂਹਠ ਕਰੀਏ, ਬਾਹਠ ਹਜ਼ਾਰ ਚੋਂ ਕਹਿੰਦੇ ਕਿ ਛੋਟ ਜਿਹੜੀ ਇਹਦੀ ਕਰ ਦਿਆਂਗੇ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਨੀਲੀ ਦੀ ਝੋਟੀ ਆ। ਦੁੱਧ ਇਹਦੇ ਕੋਲ ਵੀ ਨੌ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਤਿਆਰ ਆ। ਇਹ ਵੀ ਕੋਈ ਦਸਾਂ ਦਿਨਾਂ ਦੇ ਲਾਗੇ ਬੰਨੇ ਦੀ ਸੂਈ ਆ। ਬੱਚੇ ਤੁਹਾਨੂੰ ਹੁਣੇ ਸਾਰਿਆਂ ਦੇ ਇਕੱਠੇ ਦਿਖਾ ਦੇਣੇ ਆ। ਤੇ ਉਹ ਥਣ ਇਹਦੇ ਦੇਖ ਸਕਦੇ ਇਹਦੇ ਵੀ ਲਾਗੇ ਤੋਂ ਤੋਰ ਦੋ ਇੱਕ ਵਾਰੀ ਇਹਨਾਂ ਨੂੰ। ਤੇ ਇਹ ਵੀ ਕੋਈ ਗਿਆਰਾਂ ਬਾਰਾਂ ਲੀਟਰ ਦੇ ਕਰੀਬ ਦੁੱਧ ਕਹਿੰਦੇ ਕਿ ਚਵਾ ਸਕਦੀ ਹੈ। ਇਹ ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰਦੀ ਹੈ। ਲੈ ਜਾਓ ਜੀ।
ਜਾਂਦੀ ਕਿਤੇ ਆਵਾਜ਼ ਘੱਟ ਕਰ ਲਓ ਬਾਬਾ, ਬੰਦ ਕਰਾ ਕੇ ਮਰ ਜਾ ਤੂੰ ਇਹੋ ਜਿਹੀ ਕਿਤੇ।
ਹਾਂ, ਬਾਕੀ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਜੇ, ਇਹ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਹਵਾਨਾ ਇਹਦਾ ਇੱਕ ਵਾਰੀ ਫਿਰ ਤੋਂ ਲਾਗੇ ਤੋਂ ਦੇਖ ਸਕਦੇ। ਤੇ ਇਹਦਾ ਮੁੱਲ ਜਿਹੜਾ ਵਾ ਕਹਿੰਦੇ ਕਿ ਸੱਤਰ ਹਜ਼ਾਰ ਚੋਂ ਕਹਿੰਦੇ ਪੰਜ ਛੱਡ ਦਿਆਂਗੇ, ਪੈਂਹਠ ਹਜ਼ਾਰ ਦੀ ਕਹਿੰਦੇ ਕਿ ਜਿਹੜੀ ਇਹ ਦੇਣੀ ਆ। ਬਾਕੀ ਮਾਨਤਾਨ ਮੌਕੇ ਤੇ ਖੁੱਲੇ ਹੋਣਗੇ, ਕੋਈ ਵੀਰ ਇੱਕ ਵਾਰੀ ਫੋਨ ਲਾਵੇ ਜ਼ਰੂਰ, ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਕਿਸੇ ਵੀਰ ਨੂੰ ਕੋਈ ਵੀ ਮੱਝ ਪਸੰਦ ਆਉਂਦੀ ਆ, ਬਸ ਇੱਕ ਵਾਰੀ ਫੋਨ ਜ਼ਰੂਰ ਲਾਵੇ। ਤੇ ਹੁਣ ਜਿਹੜੀ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ। ਇਹ ਅਜੇ ਕਹਿੰਦੇ ਕਿ ਹਫਤੇ ਤੋਂ ਅੰਦਰ ਹੀ ਸੂਈ ਆ, ਹਫਤੇ ਦੇ ਲਾਗੇ ਬੰਨੇ ਦੀ ਆ। ਤੇ ਦੁੱਧ ਇਹਦੇ ਕੋਲ ਵੀ ਨੌ ਲੀਟਰ ਦੇ ਕਰੀਬ ਕਹਿੰਦੇ ਕਿ ਮੌਕੇ ਤੇ ਹੈਗਾ ਆ, ਤੇ ਇਹ ਵੀ ਕੋਈ ਬਾਰਾਂ ਕੁ ਲੀਟਰ ਦੁੱਧ ਕਹਿੰਦੇ ਕਿ ਚਵਾਈ ਜਾਊਗੀ। ਤੋਰ ਦੋ ਵੀਰ ਜੀ ਫਿਰ ਇਹਨਾਂ ਨੂੰ, ਇਹ ਥੋੜਾ ਡਰਦੀ ਡਰਦੀ ਜੀ ਆ ਸਾਡੇ ਤੋਂ। ਤੋਰ ਦੋ ਵੀਰ ਜੀ, ਇੱਕ ਵਾਰੀ ਉਧਰ ਨੂੰ ਤੋਰ ਲਿਓ, ਆਜੋ ਲੈ ਆਓ। ਬਾਕੀ ਇਹ ਆ ਵੀ ਥੋੜਾ ਜਿਹਾ ਸਾਡੇ ਤੋਂ ਡਰਦੀ ਆ।
ਉਹ ਮੈਨੂੰ ਵੀ ਥੱਲੇ ਲਵਾਂ
ਬਾਕੀ ਫਿਕਸ ਜਿਹਾ ਹਵਾਨਾ ਵਾ ਇਹਦਾ। ਮੁੱਲ ਇਹਦਾ ਵੀ ਕਹਿੰਦੇ ਕਿ ਪੈਂਹਠ ਹਜ਼ਾਰ ਚ ਮਾਨਤਾਨ ਜਿਹੜਾ ਕਹਿੰਦੇ ਕਿ ਖੁੱਲਾ ਕਰ ਦਾਂਗੇ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਜਿਹੜਾ ਥਣ ਇਹਦੇ ਲੱਗਾ ਹੈ।
ਨਾ ਬਾਬਾ।
ਤੇ ਬਾਕੀ ਕੋਈ ਵੀਰ ਫੋਨ ਲਾਵੇ, ਮਾਨਤਾਨ ਆਪੇ ਮੌਕੇ ਤੇ ਹੋ ਜਾਊਗਾ।
ਇਹ ਰੇਟ ਨਾ ਕੋਈ ਸਾਰੇ ਦਵਾਂ ਯਾਰ।
ਤੇ ਹੁਣ ਜਿਹੜੀ ਮੱਝ ਇੱਕ ਐਂਡ ਤੇ ਆ ਗਈ ਆ, ਇਹ ਵੀ ਸੂਈ ਸਵਾਈ ਆ, ਇਹ ਵੀ ਹਫਤੇ ਦੇ ਲਾਗੇ ਬੰਨੇ ਦੀ ਜਿਹੜੀ ਕਹਿੰਦੇ ਕਿ ਸੂਈ ਆ।
ਇਹਦਾ ਵੀ ਰੇਟ ਪੈਂਹਠ ਹਜ਼ਾਰ,
ਤੇ ਤੇ ਨੌ ਦਸ ਲੀਟਰ ਦੇ ਕਰੀਬ ਇਹਦੇ ਕੋਲ ਵੀ ਕਹਿੰਦੇ ਕਿ ਤਿਆਰ ਆ, ਤੇ ਗਿਆਰਾਂ ਬਾਰਾਂ ਲੀਟਰ ਦੇ ਕਰੀਬ ਇਹ ਵੀ ਕਹਿੰਦੇ ਕਰੀ ਜਾਊਗੀ। ਅੱਜ ਲਗਭਗ ਸਾਰੀਆਂ ਮੱਝਾਂ ਵੀ ਇੱਕੋ ਜਿਹੀਆਂ ਤੇ ਰੇਟ ਵੀ ਲਗਭਗ ਇੱਕੋ ਜਿਹੀ ਆ, ਥੋੜਾ ਬਹੁਤਾ ਹੀ ਫਰਕ ਆ।
ਪੈਂਹਠ ਹਜ਼ਾਰ ਰੇਟ ਇਹਦਾ।
ਬਾਕੀ ਕਿਸੇ ਵੀ ਵੀਰ ਦੇ ਕੋਈ ਵੀ ਮੱਝ ਪਸੰਦ ਹੁੰਦੀ ਆ, ਕੋਈ ਵੀਰ ਇੱਕ ਵਾਰੀ ਫੋਨ ਜ਼ਰੂਰ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਮਾਨਤਾਨ ਵੀ ਮੌਕੇ ਤੇ ਹੋ ਜਾਊਗਾ।
ਇਹਦਾ ਵੀ ਹਵਾਨਾ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਮੁੱਲ ਇਹਦਾ ਵੀ ਸੇਮ ਹੀ ਆ ਬਾਕੀਆਂ ਜਿੰਨਾ ਹੀ, ਪੈਂਹਠ ਹਜ਼ਾਰ ਹੀ ਹੈ ਇਹਦਾ ਵੀ। ਤੇ ਪੈਂਹਠ ਹਜ਼ਾਰ ਚੋਂ ਮਾਨਤਾਨ ਇਹਦਾ ਵੀ ਖੁੱਲ੍ਹਾ ਹੋ ਜਾਊਗਾ। ਮਾਨਤਾਨ ਸਾਰੀਆਂ ਦੇ ਖੁੱਲ੍ਹੇ ਹੀ ਹੋਣੇ ਆ। ਫੋਨ ਕੋਈ ਲਾਵੇ ਜ਼ਰੂਰ, ਤੇ ਬੱਚੇ ਆਪੇ ਕੋਈ ਵੀਰ ਫੋਨ ਲਾ ਕੇ ਕੋਈ ਪੁੱਛ ਲੇ ਕਿਹਦੇ ਮਗਰ ਕੱਟਾ ਹੈ ਤੇ ਕਿਹਦੇ ਮਗਰ ਕੱਟੀ ਹੈ। ਤੇ ਬਾਕੀ ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਆਪਣੀਆਂ ਸਾਰੀਆਂ ਚੀਜ਼ਾਂ ਵੇਚ ਚਾਖ ਕੇ ਪਸ਼ੂ ਖਰੀਦਿਆ ਕਰੋ।